ਸੋ ਇਹ ਸਾਰੇ ਆਧਾਰੇ ਤੇ ਕਿ ਇੱਧਰ ਸਰਕਾਰ ਨੇ ਆਪਣਾ ਕਬਜ਼ਾ ਕਰ ਲਿਆ ਲੋਕਾਂ ਦਾ ਕਬਜ਼ਾ ਛੱਡ ਕੇ ਇਹ ਪੰਜਾਬ ਦੀ ਯੂਨੀਵਰਸਿਟੀ ਹੈ ਪੰਜਾਬ ਯੂਨੀਵਰਸਿਟੀ ਦਾ ਨਾਮ ਹੈ ਫਿਰ ਚੰਡੀਗੜ੍ਹ ਲਿਆਂਦੀ ਗਈ ਤਾਂ ਕਿ ਚਾਰੇ ਪਾਸੇ ਦੇ ਲੋਕ ਇੱਥੇ ਆ ਕੇ ਪੜ ਲੈਣ ਹੁਣ ਗ੍ਰੈਜੂਏਟਸ ਦੀ ਜਿਹੜੀ ਇੱਥੇ ਵੋਟ ਹੈ ਉਹਨਾਂ ਦਾ ਜਿਹੜਾ ਰਾਈਟ ਸੀਗਾ 99 ਮੈਂਬਰੀ ਉਹਦੇ ਵਿੱਚ ਉਹ ਭੰਗ ਕਰ ਦਿੱਤਾ ਗਿਆ ਹੈ ਹੌਲੀ ਹੌਲੀ ਪੰਜਾਬ ਨੂੰ ਇਹਦੇ ਵਿੱਚੋਂ ਕੱਢਿਆ ਜਾ ਰਿਹਾ ਹੈ ਏ ਨਹੀਂ ਪੰਜਾਬ ਦੇ ਵਿੱਚ ਅਨ ਡਿਕਲੇਰਡ ਯੂਟੀ ਪੰਜਾਬ ਨੂੰ ਅੱਜ ਬਣਾ ਦਿੱਤਾ ਗਿਆ ਤੁਸੀਂ ਦੇਖੋਗੇ 50 ਕਿਲੋਮੀਟਰ ਦੀ ਹੱਦ ਤੱਕ ਬੀਐਸਐਫ ਆ ਗਈ ਹੈ ਬੀਬੀਐਮਬੀ ਤੇ ਕਬਜ਼ਾ ਕੇਂਦਰ ਸਰਕਾਰ ਨੇ ਕਰ ਲਿਆ ਹੁਣ ਸਾਡੀ ਆ ਪੰਜਾਬ ਯੂਨੀਵਰਸਿਟੀ ਦੇ ਕਰ ਲਿਆ ਇਸੇ ਤਰ੍ਹਾਂ ਦਾ ਅਦਾਰਾ ਐਸਜੀਪੀਸੀ ਹੈ ਇਸੇ ਤਰ੍ਹਾਂ ਦਾ ਅਦਾਰਾ ਪੀਏਯੂ ਹੈ ਜਿਨ੍ਹਾਂ ਦੇ ਬਾਹਰਲੇ ਪਾਸੇ ਵੀ ادارے ਹੈਗੇ ਆ ਉਹਨਾਂ ਨੂੰ ਵੀ ਹੌਲੀ ਹੌਲੀ ਇਹ ਕਬਜ਼ੇ ਚ ਕਰ ਲੈਣਗੇ ਰਿਪਰੈਜ਼ੈਂਟੇਟਿਵ ਤੋਂ ਲੈ ਕੇ ਐਮ ਸੀ ਐਮ ਤੱਕ ਗਿਆ ਹੈ ਉਹ ਦੇਣ ਕੀ ਦੀ ਹੈ ਸਟੂਡੈਂਟ ਪੋਲਿਟਿਕਸ ਦੀ ਹੈ ਸਟੂਡੈਂਟ ਪੋਲਿਟਿਕਸ ਕੀਤੀ ਉਥੋਂ ਜਾਣ ਆਈ ਕੰਮ ਦੀ ਲੋਕਾਂ ਦੇ ਨੌਜਵਾਨਾਂ ਦੇ ਵਿਦਿਆਰਥੀਆਂ ਦੇ ਕੰਮ ਕਰਨ ਲੱਗਿਆ ਹੌਲੀ ਹੌਲੀ ਲੋਕਾਂ ਦੇ ਕੰਮ ਕਰਕੇ ਐਮ ਸੀ ਬਣ ਗਿਆ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣ ਗਿਆ ਅਜਾਦ ਐਮਐਲਏ ਬਣ ਗਿਆ ਆਪੋਜੀਸ਼ਨ ਲੀਡਰ ਬਣ ਗਿਆ ਸੀਐਮ ਬਣ ਗਿਆ ਇਹ ਜਿਹੜੀ ਇੱਥੇ ਨਰਸਰੀ ਹੈ ਉਹ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਹੈ ਹੁਣ ਇਹਨਾਂ ਨੇ ਕੀ ਕਰਤਾ ਕੈਫੀ ਡੈਵਡ ਨਾਲ ਲੈਣ ਲੱਗ ਗਏ ਕਿ ਜੀ ਜੇ ਐਡਮਿਸ਼ਨ ਲੈਣੀ ਹੈ ਤੁਸੀਂ ਕੋਈ ਨਾਰਾ ਨਹੀਂ ਲਾਓਗੇ ਤੁਸੀਂ ਕੋਈ ਹੜਤਾਲ ਵੀ ਸ਼ਾਮਲ ਨਹੀਂ ਹੋਵੋਗੇ ਤੁਸੀਂ ਕੋਈ ਧਰਨਾ ਨਹੀਂ ਕਰੋਗੇ ਤੁਸੀਂ ਲੋਕਤੰਤਰ ਪ੍ਰਕਿਰਿਆ ਵਿੱਚ ਹਿੱਸਾ ਨਹੀਂ ਲਓਗੇ ਇਹਦੇ ਨਾਲ ਪੰਜਾਬ ਦੇ ਬਿਚ ਇਸ ਕਿਤੇ ਜਿਹੜੀ ਰਾਜਨੀਤੀ ਪਨਪਦੀਸੀ ਉਹ ਖਤਮ ਹੋ ਜੇਗੀ ਰਾਜਨੀਤਿਕ ਲੋਕ ਪੰਜਾਬ ਯੂਨੀਵਰਸਿਟੀ ਨੇ ਤਿਆਰ ਕਰਕੇ ਦਿੱਤੇ ਆ ਚੰਗੇ ਰਾਜਨੀਤਿਕ ਦਿੱਤੇ ਸਰਦਾਰ ਮਨਮੋਹਨ ਸਿੰਘ ਵਰਗੇ ਦਿੱਤੇ ਆ ਬਹੁਤ ਨਾਮ ਆ ਜਿਹੜੇ ਮੈਂ ਲੈ ਸਕਦਾ ਲੇਕਿਨ ਸੋ ਸਾਡੀ ਮੰਗ ਇਹ ਹੈ ਕਿ ਜਿਹੜੀ 99 ਮੈਂਬਰੀ ਜਿਹੜੀ ਸਿਸਟਮ ਸਾਲਾਂ ਤੋਂ ਦਹਾਕਿਆਂ ਬਧੀ ਚੱਲਦਾ ਆਇਆ ਹੈ ਸੈਂਕੜੇ ਸਾਲਾਂ ਤੋਂ ਪਹਿਲਾਂ ਤੋਂ ਚੱਲਦਾ ਆਇਆ ਉਸ ਨੂੰ ਦੁਬਾਰੇ ਤੋਂ ਰਿਵਾਈਵ ਕੀਤਾ ਜਾਵੇ ਉਸ ਨੂੰ ਖਤਮ ਨਾ ਕੀਤਾ ਜਾਵੇ 91 ਮੈਂਬਰੀ ਲੋਕਾਂ ਦਾ ਰਾਜ ਸੀ ਲੋਕ ਜਿਹੜੇ ਇੱਥੇ ਦੇ ਗ੍ਰੈਜੂਏਟ ਪੜ੍ਹੇ ਲਿਖੇ ਪੜ ਕੇ ਗਏ ਆ ਉਹ ਆਪਣੇ ਚੁਣਕੇ ਨਮੈਂਦੇ ਭੇਜਦੇ ਤੇ ਉਹ ਨਮੈਂਦੇ ਯੂਨੀਵਰਸਿਟੀ ਨੂੰ ਚਲਾ ਰਹੇ ਸੀ ਹੁਣ ਨਮੈਂਦਿਆਂ ਦੀ ਜਗ੍ਹਾ ਸਰਕਾਰ ਦੇ ਹੱਥ ਟੋਕੇ ਚਲਾਣਗੇ ਜਿਹਦੇ ਨਾਲ ਯੂਨੀਵਰਸਿਟੀ ਖਾਤਵੇਂ ਬਾਲੂ ਤੁਰੇਗੀ ਸਾਡਾ ਨੌਜਵਾਨ 7 ਦਿਨਾਂ ਤੋਂ ਉਖੜ ਤਾਲ ਦੇ ਪਿਆ ਹੈ ਯੂਨੀਵਰਸਿਟੀ ਦੇ ਵਿੱਚ ਯੂਨੀਵਰਸਿਟੀ ਦੇ ਕਾਲਜਾਂ ਦੇ ਵਿੱਚ ਸਟੂਡੈਂਟਸ ਪੋਲਿਟਿਕਸ ਨੂੰ ਖਤਮ ਕਰਨ ਲਈ ਮੈਂ ਐਮਸੀ ਤੋਂ ਲੈ ਕੇ ਸਕੂਲ ਕਾਲਜ ਦੇ ਰਿਪਰੈਜ਼ੈਂਟਡ ਸਟੂਡੈਂਟ ਦੇ ਹਰ ਗਰੀਬ ਵਾਸਤੇ ਹਰ ਮਿਡਲ ਕਲਾਸ ਫੈਮਿਲੀ ਵਾਸਤੇ ਆਪਣੇ ਬੱਚਿਆਂ ਨੂੰ ਪੜਾਉਣ ਵਾਸਤੇ ਜੇ ਕੋਈ ਇੱਕ ਸਭ ਤੋਂ ਵਧੀਆ ਸਹਾਰਾ ਹੈ ਜੀ ਦਾ ਉਹ ਪੰਜਾਬ ਯੂਨੀਵਰਸਿਟੀ ਹੈ ਇਸ ਯੂਨੀਵਰਸਿਟੀ ਨੂੰ ਖਤਮ ਕੀਤਾ ਕਰਨ ਦੇ ਇੱਕ ਬਹੁਤ ਹੀ ਬਿਉਤਬੰਦੀ ਤਰੀਕੇ ਦੇ ਨਾਲ ਇਸ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇੱਥੇ ਜਿਹੜੇ ਡੈਮੋਕਰੇਟਿਕ ਲੋਕਤੰਤ੍ਰਿਕ ਪ੍ਰਕਿਰਿਆ ਉਸ ਨੂੰ ਖਤਮ ਕੀਤਾ ਜਾ ਰਿਹਾ ਹੈ ਤੇ ਸਰਕਾਰ ਆਪਣੇ ਹੱਥ ਠੋਕੇ ਬਣਾ ਕੇ ਅੱਗੇ ਨੂੰ ਇਹ ਯੂਨੀਵਰਸਿਟੀ ਚਲਾਏਗੀ RSS ਦਾ ਇੱਥੇ ਬੋਲ ਬੱਲਾ ਹੈ ਹਰ ਕੁਝ RSS ਦੇ ਮਨਸੇ ਦੇ ਨਾਲ ਹੁੰਦਾ ਹੈ 91 ਮੈਂਬਰੀ ਸੈਨੇਟ ਨੂੰ ਤੋੜ ਕੇ 31 ਮੈਂਬਰੀ ਕਰ ਦਿੱਤੀ ਗਈ ਹੈ ਤੇ ਉਹਦੇ ਵਿੱਚ ਜਿਹੜੇ ਇਲੈਕਟਿਡ ਰਿਪ੍ਰেজੈਂਟੇਟਿਵ ਸੀਗੇ ਆਮ ਲੋਕਾਂ ਵਿੱਚੋਂ ਗ੍ਰੈਜੂਏਟਸ ਤੋਂ ਆਉਂਦੇ ਸੀ ਉਹ ਖਤਮ ਕਰ ਦਿੱਤੇ ਹੈ ਤੇ ਜਿਹੜੀ ਇੱਥੇ ਦੀ ਸਿੰਡੀਕੇਟ ਹੈ ਉਹ ਸਾਰੀ ਹੀ ਨੋਮੀਨੇਟਡ ਕਰ ਦਿੱਤੀ ਗਈ ਹੈ ਉਹਦੇ ਚ ਇਲੈਕਸ਼ਨ ਦੀ ਕੋਈ ਗੱਲ ਨਹੀਂ ਰੱਖੀ ਗਈ ਇਹ ਸੁਸ਼ਮਾ ਸਵਰਾਜ ਵਰਗੇ ਦਿੱਤੇ ਹੈ ਲੇਕਿਨ ਅੱਜ ਬੀਜੇਪੀ ਹਰ ਤਰੀਕੇ ਦੇ ਨਾਲ ਇਸ ਯੂਨੀਵਰਸਿਟੀ ਤੇ ਟੋਟਲ ਆਰਐਸਐਸ ਦਾ ਕਬਜ਼ਾ ਕਰ ਰਹੀ ਹੈ ਜਿਹਦੇ ਨਾਲ ਲੋਕਤੰਤਰ ਪ੍ਰਕਿਰਿਆ ਖਤਮ ਹੋ ਗਈ ਹੈ ਜਿਹਦੇ ਨਾਲ ਲੋਕਾਂ ਦੇ ਵਿੱਚ ਪੈਨਿਕ ਹੈ ਮੈਂ ਸਾਰੀਆਂ ਪੰਜਾਬ ਦੀਆਂ ਰਾਜਨੀਤਿਕ ਯੂਨੀਵਰਸਿਟੀ ਪਾਰਟੀਆਂ ਨੂੰ ਕਹਿਣਾ ਕਿ ਰਾਜਨੀਤੀ ਤੋਂ ਉੱਪਰ ੱਠ ਕੇ ਆਪਣੇ ਆਧਾਰੇ ਨੂੰ ਬਚਾਓ ਇਹ ਜਿਹੜੇ ਇੱਕ ਜਰਵਾਣਾ ਇੱਕ ਨਾਦਰशाही एलान ਕੇਂਦਰ ਵੱਲੋਂ ਕੀਤਾ ਜਾ ਰਿਹਾ ਇਹਨਾਂ ਨੂੰ ਚਾਹੀਦਾ ਸੀ ਪਹਿਲਾਂ ਪੰਜਾਬ ਦੀ ਵਿਧਾਨ ਸਭਾ ਦੀ ਗੱਲ ਲੈ ਕੇ ਜਾਂਦੇ ਉੱਥੋਂ ਪਾਸ ਕਰਾਉਂਦੇ ਜੋ ਵੀ ਕਰਾਉਣਾ ਸੀ ਉਹਨਾਂ ਤੋਂ ਪੁੱਛੇ ਬਿਨਾਂ ਇਹ ਕੀਤਾ ਗਿਆ ਗਲਤ ਕਦਮ ਹੈ ਪੰਜਾਬ ਦੇ ਸਰਕਾਰ ਤੇ ਵਿਧਾਨ ਸਭਾ ਤੋਂ ਪੁੱਛਿਆ ਜਾਣਾ ਚਾਹੀਦਾ ਸੀ ਉਹ ਵੀ ਨਹੀਂ ਪੁੱਛਿਆ ਇਹ ਗੱਲ ਬੱਕਰੀ ਹੈ ਕਿ ਪੰਜਾਬ ਦੀਆਂ ਸਰਕਾਰਾਂ ਵੀ ਜ਼ਿੰਮੇਵਾਰ ਹੈ ਉਹ ਇਸ ਨੂੰ ਅਧਾਰੇ ਨੂੰ ਪੈਸੇ ਨਹੀਂ ਦਿੰਦੀ ਆ ਆ ਮੌਜੂਦਾ ਸਰਕਾਰ ਨੂੰ ਚਾਹੀਦਾ ਕਿ ਇਸ ਦੀ ਸਹੀ ਪੈਰਵਾਈ ਕਰੇ ਤੇ ਹਾਈ ਕੋਰਟ ਵਿੱਚ ਵੀ ਕੇਸ ਲੜੇ ਤੇ ਨਾਲ-ਨਾਲ ਜਿਹੜਾ ਇੱਥੇ ਮੈਂ ਅੱਜ ਵੀਸੀ ਨਾਲ ਗੱਲ ਕੀਤੀ ਹੈ ਮੈਂ ਅੱਜ ਵੀ ਪੰਜਾਬ ਯੂਨੀਵਰਸਿਟੀ ਦਾ ਸਟੂਡੈਂਟ ਕੱਲ ਹੀ ਮੇਰੀ ਡੇਟ ਸੀਟ ਆਈ ਹੈ ਪਬਲਿਕ ਐਡਮਿਨਿਸਟ੍ਰੇਸ਼ਨ ਦੀ ਮਾਸਟਰ ਡਿਗਰੀ ਦਾ ਮੇਰਾ 29 ਤਰੀਕ ਨੂੰ ਪੇਪਰ ਪਹਿਲਾ ਹੈ 3rd ਸੈਮੈਸਟਰ ਦਾ ਪਿਛਲੇ ਮੈਂ ਨਾ ਮੈਂ ਪੇਪਰ ਦੇ ਕੇ ਗਿਆ ਮੇਰਾ ਮੇਰਾ ਹੀ ਨਹੀਂ ਲੱਖਾਂ ਲੋਕਾਂ ਦੀਆਂ ਤੰਦਾਂ ਹਰੂ ਦੀਆਂ ਤੰਦਾਂ ਯੂਨੀਵਰਸਿਟੀ ਦੇ ਨਾਲ ਜੁੜੀਆਂ ਹੋਈਆਂ ਐਸੀ ਨੂੰ ਬਰਬਾਦ ਹੁੰਦਾ ਨਹੀਂ ਦੇਖ ਸਕਦੇ ਇਹਦੇ ਵਾਸਤੇ ਅਸੀਂ ਲੜਾਈ ਲੜਾਂਗੇ